ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਆ ਤੁਹਾਡਾ ਸੱਚੀਆਂ ਕਹਾਣੀਆਂ ਤੇ। ਹਵਾ ਦਾ ਰੁੱਖ ਬਹੁਤ ਤੇਜ਼ ਸੀ। ਮੀਨੂ ਅਤੇ ਰੀਤ ਆਪਣੇ ਘਰ ਦੀ ਛੱਤ ਤੇ ਹਵਾ ਦਾ ਆਨੰਦ ਮਾਣ ਰਹੀਆਂ ਸਨ। ਉਹ ਭਾਵੇਂ ਸਕੀਆਂ ਭੈਣਾਂ ਨਾ ਹੋ ਕੇ ਚਾਚੇ ਤਾਏ ਦੀਆਂ ਸਨ, ਪਰ ਉਹਨਾਂ ਦਾ ਆਪਸੀ ਪਿਆਰ ਸਕੀਆਂ ਭੈਣਾਂ ਨਾਲੋਂ ਵੱਧ ਸੀ। ਰੀਤ ਦੇ ਪਿਤਾ ਜੀ, ਜੋ ਕਿ ਮੀਨੂ ਦਾ ਚਾਚਾ ਸੀ, ਫੌਜ ਵਿੱਚ ਛਿੜੀ ਜੰਗ ਦੌਰਾਨ ਮੌਤ ਹੋ ਗਈ ਸੀ। ਉਸ ਸਮੇਂ ਰੀਤ ਸਿਰਫ 17 ਵਰ੍ਹਿਆਂ ਦੀ ਸੀ, ਪਰ ਰੀਤ ਦੇ ਤਾਏ ਨੇ ਰੀਤ ਅਤੇ ਉਸਦੇ ਪਰਿਵਾਰ ਦੀ ਆਪ ਪਰਵਰਿਸ਼ ਕੀਤੀ। ਮੀਨੂ ਦਾ ਪਿਤਾ ਜੈਲਾ ਸ਼ੁਰੂ ਤੋਂ ਹੀ ਗਰਮ ਮਿਜ਼ਾਜ ਦਾ ਅਤੇ ਲਾਈ ਲੱਗ ਸੀ। ਉਹ ਆਪਣੇ ਆਪ ਨੂੰ ਹਰ ਕਿਸੇ ਤੋਂ ਉੱਤੇ ਸਮਝਦਾ ਸੀ। ਇਸ ਕਾਰਨ ਹੀ ਮੀਨੂ ਦੇ ਸੁਭਾਅ ਵਿੱਚ ਵੀ ਉਹੀ ਗੁਣ ਸਨ। ਮੀਨੂ ਸ਼ੁਰੂ ਤੋਂ ਹੀ ਜਿੱਦੀ, ਮੂੰਹ ਫੱਟ ਤੇ ਆਕੜ ਭਰੇ ਸੁਭਾਅ ਵਾਲੀ ਸੀ। ਉਸ ਨੂੰ ਰਿਸ਼ਤਿਆਂ ਦੀ ਕਦਰ ਨਹੀਂ ਪਤਾ ਸੀ। ਇਹੀ ਕਾਰਨ ਸੀ ਉਹ ਹਰ ਵਕਤ ਸ਼ਾਂਤ ਰਹਿੰਦੀ ਸੀ ਤੇ ਉਸ ਦੀ ਇੱਕ ਆਦਤ ਇਹ ਵੀ ਸੀ ਕਿ ਉਹ ਆਪਣੇ ਆਪ ਤੋਂ ਕਿਸੇ ਨੂੰ ਵੀ ਬਿਹਤਰ ਨਹੀਂ ਦੇਖ ਸਕਦੀ ਸੀ, ਜਦੋਂ ਕਿ ਰੀਤ ਤੇ ਉਸ ਦੇ ਸੁਭਾਅ ਦੇ ਬਿਲਕੁਲ ਉਲਟ ਸੀ। ਉਹ ਬਹੁਤ ਸ਼ਾਂਤ ਸੁਭਾਅ ਦੀ ਸੀ। ਮੀਨੂ ਦੀ ਦਾਦੀ ਸਰਵਣ ਕੌਰ ਮੀਨੂ ਦੇ ਇਸ ਸੁਭਾਅ ਨੂੰ ਲੈ ਕੇ ਬਹੁਤ ਚਿੰਤਤ ਰਹਿੰਦੀ ਸੀ। ਉਹ ਹਮੇਸ਼ਾ ਮੀਨੂ ਦੀ ਮਾਂ ਬਲਜੀਤ ਨੂੰ ਇਸ ਬਾਰੇ ਅਵਗਤ ਕਰਾਉਂਦੀ ਕਿ ਕਹਿੰਦੀ, ਕੁੜੀਆਂ ਨੂੰ ਇੰਨੀ ਖੁੱਲ੍ਹ ਚੰਗੀ ਨਹੀਂ, ਕੁੜੀ ਹੈ ਤਾਂ ਕੁੜੀ ਬਣ ਕੇ ਰਵੇ। ਪਰ ਬਲਜੀਤ ਆਪਣੀ ਸੱਸ ਦੇ ਕਹੇ ਨੂੰ ਹਲਕੇ ਵਿੱਚ ਲੈ ਲੈਂਦੀ। ਬਲਜੀਤ ਘੱਟ ਪੜ੍ਹੀ ਲਿਖੀ ਹੋਣ ਕਾਰਨ ਵਹਿਮਾਂ ਭਰਮਾਂ ਵਾਲੀ ਔਰਤ ਸੀ। ਸਮਾਂ ਇਸੇ ਤਰ੍ਹਾਂ ਆਪਣੀ ਚਾਲ ਚੱਲਦਾ ਗਿਆ। ਮੀਨੂ ਤੇ ਰੀਤ ਨੇ 12 ਪਾਸ ਕਰ ਲਈਆਂ। ਦਾਦੀ ਨੇ ਸਲਾਹ ਦਿੱਤੀ ਕਿ ਬਸ ਇਹਨਾਂ ਨੂੰ ਅੱਗੇ ਨਾ ਪੜ੍ਹਾਇਆ ਜਾਵੇ ਤੇ ਵਿਆਹ ਕਰ ਦਿੱਤਾ ਜਾਵੇ। ਰੀਤ ਦੀ ਮਾਂ ਕਰਮੀ ਤਾਂ ਇਸ ਗੱਲ ਲਈ ਝੱਟ ਰਾਜ਼ੀ ਹੋ ਗਈ, ਪਰ ਮੀਨੂ ਦੀ ਮਾਂ ਉਸਦੇ ਅੱਗੇ ਪੜ੍ਹਨ ਦੀ ਜਿੱਦ ਅੱਗੇ ਹਾਰ ਗਈ, ਵਿਆਹ ਨੂੰ ਮਨ੍ਹਾ ਕਰ ਦਿੱਤਾ। ਇਸ ਤਰ੍ਹਾਂ ਰੀਤ ਦਾ ਵਿਆਹ ਕਰ ਦਿੱਤਾ ਗਿਆ। ਮੀਨੂ ਨੂੰ ਅਗੇਰਲੀ ਪੜ੍ਹਾਈ ਲਈ ਚੰਡੀਗੜ੍ਹ ਭੇਜ ਦਿੱਤਾ ਗਿਆ। ਰੀਤ ਦਾ ਵਿਆਹ ਨਾਲ ਦੇ ਪਿੰਡ ਦੇ ਸਰਪੰਚ ਦੇ ਮੁੰਡੇ ਕਾਲੇ ਨਾਲ ਕਰ ਦਿੱਤਾ। ਪਰ ਵਿਆਹ ਮਗਰੋਂ ਰੀਤ ਨੂੰ ਪਤਾ ਲੱਗਾ ਕਿ ਉਸਦਾ ਪਤੀ ਤਾਂ ਨਸ਼ਿਆਂ ਦਾ ਆਦੀ ਹੈ। ਉਸਨੇ ਆਪਣੇ ਪਤੀ ਨੂੰ ਬਹੁਤ ਸਮਝਾਉਣ ਦੀ ਕੋਸ਼ਿਸ਼ ਕੀਤੀ, ਪਰ ਉਹ ਨਾ ਸੰਭਲਿਆ। ਰੀਤ ਨੇ ਮਨ ਮਾਰ ਕੇ ਆਪਣੀ ਜ਼ਿੰਦਗੀ ਨਾਲ ਸਮਝੌਤਾ ਕਰ ਲਿਆ, ਪਰ ਰੀਤ ਨੂੰ ਇਹ ਵਿਸ਼ਵਾਸ ਸੀ ਕਿ ਇੱਕ ਦਿਨ ਉਸਦਾ ਪਤੀ ਉਸਨੂੰ ਜ਼ਰੂਰ ਸਮਝੇਗਾ। ਉਧਰ ਦੂਜੇ ਪਾਸੇ ਮੀਨੂ ਪੜ੍ਹਾਈ ਦੇ ਨਾਲ-ਨਾਲ ਇਸ਼ਕ ਦੇ ਚੱਕਰ ਵੀ ਚਲਾਉਣ ਲੱਗੀ। ਮੀਨੂ ਦੀ ਰਾਜ ਨਾਲ ਮੁਲਾਕਾਤ ਕਾਲਜ ਦੌਰਾਨ ਹੋਈ। ਦੋਵਾਂ ਨੇ ਇਕੱਠੇ ਜਿਉਣ ਮਰਨ ਦੀਆਂ ਕਸਮਾਂ ਵੀ ਖਾ ਲਈਆਂ। ਕਾਲਜ ਦੀ ਪੜ੍ਹਾਈ ਭਾਵੇਂ ਖਤਮ ਹੋ ਗਈ ਸੀ, ਪਰ ਮੀਨੂ ਅਤੇ ਰਾਜ ਦੀ ਪਿਆਰ ਦੀ ਪੜ੍ਹਾਈ ਹਜੇ ਵੀ ਜਾਰੀ ਸੀ। ਮੀਨੂ ਪੜ੍ਹਾਈ ਪੂਰੀ ਕਰਨ ਮਗਰੋਂ ਘਰ ਆ ਗਈ। ਉਧਰ ਕਾਲੇ ਦੇ ਸਰਪੰਚ ਪਿਓ ਨੇ ਆਪਣੇ ਨਸ਼ੇੜੀ ਪੁੱਤਰ ਦੀਆਂ ਹਰਕਤਾਂ ਤੋਂ ਤੰਗ ਆ ਕੇ ਉਸ ਨੂੰ ਬੇਦਖਲ ਕਰ ਦਿੱਤਾ। ਹੁਣ ਰੀਤ ਤੇ ਕਾਲਾ ਕਿਰਾਏ ਦੇ ਮਕਾਨ ਵਿੱਚ ਰਹਿਣ ਲੱਗੇ। ਜਦੋਂ ਇਸ ਗੱਲ ਦਾ ਪਤਾ ਰੀਤ ਦੇ ਘਰ ਲੱਗਿਆ ਤਾਂ ਰੀਤ ਤੇ ਤਾਏ ਅਤੇ ਮਾਂ ਨੇ ਰੀਤ ਅੱਗੇ ਕਾਲੇ ਨੂੰ ਛੱਡਣ ਦੀ ਗੱਲ ਰੱਖੀ, ਪਰ ਰੀਤ ਨੇ ਇਸ ਗੱਲ ਤੋਂ ਇਨਕਾਰ ਕਰਦੇ ਕਿਹਾ, ਇਸ ਨੂੰ ਛੱਡਣ ਨਾਲੋਂ ਕਿਉਂ ਨਾ ਇਸ ਦੇ ਨਸ਼ੇ ਛੁਡਾਏ ਜਾਣ। ਤਾਏ ਤੇ ਮਾਂ ਨੂੰ ਇੱਕ ਵਾਰ ਫੇਰ ਤੋਂ ਰੀਤ 'ਤੇ ਮਾਣ ਮਹਿਸੂਸ ਹੋਣ ਲੱਗਾ ਤੇ ਉਹ ਉੱਥੋਂ ਰੀਤ ਨੂੰ ਨਾਲ ਲਿਆਏ ਬਿਨਾਂ ਹੀ ਵਾਪਸ ਆ ਗਏ। ਉੱਧਰ ਦੂਜੇ ਪਾਸੇ ਦਾਦੀ ਨੇ ਬਲਜੀਤ ਤੇ ਜੈਲੇ ਅੱਗੇ ਫੇਰ ਮੀਨੂ ਦੇ ਵਿਆਹ ਨੂੰ ਲੈ ਕੇ ਗੱਲ ਤੋਰੀ, ਪਰ ਮੀਨੂ ਦੇ ਪਿਓ ਨੂੰ ਜਦੋਂ ਕੋਈ ਵਿਆਹ ਲਈ ਕਹਿੰਦਾ ਤਾਂ ਮੀਨੂ ਆਪਣੇ ਪਿਓ ਗੱਲਾਂ ਵਿੱਚ ਲੈ ਲੈਂਦੀ ਤੇ ਆਖਦੀ, ਰੀਤ ਨੇ ਕੀ ਖੱਟ ਲਿਆ ਵਿਆਹ ਕਰਾ ਕੇ, ਮੈਂ ਹੋਰ ਪੜ੍ਹਨਾ। ਤੇ ਪਿਓ ਆਪਣੀ ਧੀ ਦੀਆਂ ਗੱਲਾਂ ਵਿੱਚ ਆ ਜਾਂਦਾ ਤੇ ਆਪਣੇ ਅਨਪੜ੍ਹ ਤੇ ਭੋਲੇ ਮਾਂ-ਪਿਓ ਦਾ ਫਾਇਦਾ ਉਠਾ ਦੂਜੇ ਪਾਸੇ ਰਾਜ ਨਾਲ ਪਿਆਰ ਦੀਆਂ ਪੀਂਘਾਂ ਪਾਉਂਦੀ ਰਹਿੰਦੀ। ਸਮਾਂ ਬੀਤਦਾ ਗਿਆ। ਦਾਦੀ ਨੇ ਫੇਰ ਇੱਕ ਦਿਨ ਜੈਲੇ ਨੂੰ ਸਮਝਾਉਂਦੇ ਕਿਹਾ ਕਿ ਪੁੱਤ, ਧੀਆਂ ਬਾਗ ਵਾਂਗ ਹੁੰਦੀਆਂ ਨੇ, ਜੇ ਇਹਨਾਂ ਨੂੰ ਖੁੱਲ੍ਹਾ ਛੱਡ ਦਿਓ ਤਾਂ ਉਜਾੜ ਦਾ ਜੰਗਲ ਬਣਦਿਆਂ ਦੇਰ ਨਹੀਂ ਲੱਗਦੀ। ਮੀਨੂ ਜਦੋਂ ਦਾਦੀ ਤੇ ਪਿਓ ਦੀਆਂ ਆਪਸੀ ਗੱਲਾਂ ਸੁਣਦੀ ਤਾਂ ਝੱਟ ਆਪਣੇ ਮਾਂ-ਪਿਓ ਨੂੰ ਸਿਰਹਾਣੇ ਬੈਠ ਜਾਂਦੀ ਤੇ ਚਿਹਰੇ 'ਤੇ ਨਕਾਬ ਪਾ ਆਪਣੇ ਪਿਓ ਤੇ ਮਾਂ ਨੂੰ ਦਾਦੀ ਖਿਲਾਫ਼ ਹੀ ਭੜਕਾਉਣ ਲੱਗਦੀ। ਉਸ ਦਾ ਪਿਓ, ਜੋ ਕਿ ਲਾਈ ਲੱਗ ਸੀ, ਝੱਟ ਉਸ ਦੀਆਂ ਗੱਲਾਂ ਵਿੱਚ ਆ ਜਾਂਦਾ। ਸਮਾਂ ਏਦਾਂ ਹੀ ਆਪਣੀ ਚਾਲ ਚੱਲਦਾ ਰਿਹਾ। ਉੱਧਰ ਰੀਤ ਦੇ ਘਰ ਰੱਬ ਨੇ ਸੋਹਣੇ ਪੁੱਤਰ ਦੀ ਦਾਤ ਬਖਸ਼ੀ। ਰੀਤ ਦਾ ਪਤੀ ਕਾਲਾ ਹੁਣ ਆਪਣੇ ਆਪ ਨੂੰ ਜ਼ਿੰਮੇਵਾਰ ਸਮਝਣ ਲੱਗਾ। ਉਹ ਅੰਦਰੋਂ ਰੀਤ ਦਾ ਆਪਣੇ ਪ੍ਰਤੀ ਇੰਨਾ ਵਧੀਆ ਰਵੱਈਆ ਦੇਖ ਕੇ ਹੈਰਾਨ ਸੀ। ਉਹ ਸੋਚਦਾ ਸੀ ਕਿ ਜਿੱਥੇ ਇਸ ਹਾਲਤ ਵਿੱਚ ਮੇਰੇ ਮਾਂ-ਪਿਓ ਨੇ ਵੀ ਮੈਨੂੰ ਠੁਕਰਾ ਦਿੱਤਾ, ਉੱਥੇ ਰੀਤ ਨੇ ਮੈਨੂੰ ਮੇਰੀਆਂ ਬੁਰੀਆਂ ਆਦਤਾਂ ਦੇ ਨਾਲ ਵੀ ਸਵੀਕਾਰ ਕੀਤਾ। ਉੱਧਰ ਦੂਜੇ ਪਾਸੇ ਰੀਤ ਦਾ ਭਰਾ ਮਨਰਾਜ ਦਾ ਵੀ ਵਿਆਹ ਰੱਖ ਦਿੱਤਾ ਗਿਆ। ਮਨਰਾਜ ਮੀਨੂ ਤੋਂ 3 ਸਾਲ ਛੋਟਾ ਸੀ। ਮਨਰਾਜ ਦਾ ਵਿਆਹ ਦੀਪੀ ਨਾਲ ਹੋਇਆ। ਘਰ ਵਿੱਚ ਸਭ ਨਵੀਂ ਬਹੂ ਨੂੰ ਤਰਜੀਹ ਦੇਣ ਲੱਗੇ। ਮੀਨੂ ਵੱਲ ਕਿਸੇ ਦਾ ਕੋਈ ਧਿਆਨ ਨਹੀਂ ਸੀ ਜਾਂਦਾ, ਪਰ ਇਹ ਸਭ ਉਸਨੂੰ ਮਨਜ਼ੂਰ ਨਹੀਂ ਸੀ। ਉਹ ਆਪਣੀ ਦੀਪੀ ਭਾਬੀ ਤੋਂ ਈਰਖਾ ਕਰਨ ਲੱਗੀ। ਉਹ ਆਪਣੇ ਮਾਪਿਆਂ ਨੂੰ ਆਪਣੀ ਚਾਚੀ ਤੇ ਉਸਦੇ ਨੂੰਹ ਪੁੱਤ ਖਿਲਾਫ਼ ਦਿਨ ਰਾਤ ਭੜਕਾਉਂਦੀ ਰਹਿੰਦੀ, ਜਿਸ ਨਾਲ ਘਰ ਵਿੱਚ ਫਰਕ ਪੈਣੇ ਸ਼ੁਰੂ ਹੋ ਗਏ। ਇਹ ਫਰਕ ਇੰਨਾ ਜ਼ਿਆਦਾ ਵੱਧ ਗਏ ਕਿ ਮਜਬੂਰ ਹੋ ਕੇ ਮਨਰਾਜ ਨੂੰ ਆਪਣੇ ਮਾਂ ਤੇ ਘਰਵਾਲੀ ਨੂੰ ਲੈ ਕੇ ਅਲੱਗ ਹੋਣਾ ਪਿਆ। ਘਰ ਵੰਡ ਲਏ ਗਏ। ਘਰਾਂ ਵਿੱਚ ਕੰਧਾਂ ਖੜ੍ਹੀਆਂ ਹੋ ਗਈਆਂ। ਦਾਦੀ ਜਾਣਦੀ ਸੀ ਕਿ ਇਸ ਸਭ ਲਈ ਮੀਨੂ ਜ਼ਿੰਮੇਵਾਰ ਹੈ। ਉਸ ਨੇ ਜੈਲੇ ਨੂੰ ਬਹੁਤ ਸਮਝਾਉਣ ਦੀ ਕੋਸ਼ਿਸ਼ ਕੀਤੀ, ਪਰ ਜੈਲਾ ਆਪਣੀ ਨਕਾਬਪੋਸ਼ ਧੀ ਦੇ ਪਿਆਰ ਵਿੱਚ ਇੰਨਾ ਅੰਨ੍ਹਾ ਹੋ ਗਿਆ ਸੀ ਕਿ ਉਸ ਨੂੰ ਹੋਰ ਕੁਝ ਦਿਖਾਈ ਨਹੀਂ ਸੀ ਦਿੰਦਾ। ਦਾਦੀ ਆਪਣੇ ਜਿਉਂਦੇ ਜੀ ਘਰਾਂ ਦੀ ਵੰਡ ਦੇ ਸਦਮੇ ਨੂੰ ਨਾ ਸਹਾਰ ਸਕੀ। ਇੱਕ ਦਿਨ ਦੁਨੀਆ ਤੋਂ ਚਲਾਣ ਕਰ ਗਈ, ਪਰ ਮੀਨੂ ਨੂੰ ਇਸ ਨਾਲ ਕੋਈ ਫਰਕ ਨਹੀਂ ਸੀ। ਕਹਿੰਦੇ ਨੇ ਨਾ ਜੋ ਦੂਜਿਆਂ ਨੂੰ ਦੁਖੀ ਕਰਦਾ ਹੈ, ਉਹ ਕਦੇ ਆਪ ਵੀ ਚੈਨ ਨਾਲ ਨਹੀਂ ਰਹਿੰਦਾ। ਕੁਝ ਏਦਾਂ ਦਾ ਹੀ ਮੀਨੂ ਨਾਲ ਹੋ ਰਿਹਾ ਸੀ। ਮੀਨੂ ਇਸ ਲਈ ਸ਼ਾਂਤ ਸੀ ਕਿ ਉਸਦੀ ਚਾਚੀ ਦਾ ਪਰਿਵਾਰ ਸੁਖੀ ਵਸ ਰਿਹਾ ਹੈ, ਖਾਸ ਕਰ ਉਸਦੀ ਭਾਬੀ ਦੀਪੀ, ਜਿਸ ਨੂੰ ਉਹ ਈਰਖਾ ਕਰਦੀ ਸੀ। ਮੀਨੂ ਆਏ ਦਿਨ ਆਪਣੀ ਚਾਚੀ ਘਰ ਕਲੇਸ਼ ਪਾਉਣ ਦੀ ਵਿਉਂਤ ਬਣਾਉਂਦੀ। ਜਦੋਂ ਪਿਓ ਘਰ ਆਉਂਦਾ, ਝੱਟ ਉਸਦੇ ਸਿਰਹਾਣੇ ਬੈਠ ਜਾਂਦੀ ਤੇ ਉਸਨੂੰ ਬਹਿਕਾਉਣ ਲੱਗਦੀ। ਦੂਜੇ ਪਾਸੇ ਬਲਜੀਤ ਵੀ ਆਪਣੀ ਧੀ ਦੇ ਲੱਛਣਾਂ ਤੋਂ ਜਾਣੂ ਹੋਣ ਲੱਗ ਪਈ ਸੀ। ਉਸਦੀ ਧੀ ਪਿਓ ਦੇ ਘਰੋਂ ਜਾਣ ਮਗਰੋਂ ਸਾਰਾ ਦਿਨ ਫੋਨ 'ਤੇ ਲੱਗੀ ਰਹਿੰਦੀ ਤੇ ਪਿਓ ਦੇ ਘਰ ਆਉਂਦੇ ਹੀ ਉਸਦੇ ਅੱਗੇ ਪਿੱਛੇ ਮੰਡਰਾਉਣ ਲੱਗਦੀ। ਹੁਣ ਤਾਂ ਬਲਜੀਤ ਦਾ ਘਰੋਂ ਨਿਕਲਣਾ ਹੀ ਔਖਾ ਹੋ ਗਿਆ ਸੀ, ਕਿਉਂਕਿ ਜਦੋਂ ਬਲਜੀਤ ਗੁਆਂਢ ਵਿੱਚ ਕਿਸੇ ਕੋਲ ਖੜ੍ਹਦੀ ਤਾਂ ਹਰ ਕੋਈ ਮੀਨੂ ਨੂੰ ਵਿਆਹੁਣ ਦੀਆਂ ਸਲਾਹਾਂ ਦਿੰਦਾ। ਥੱਕ ਹਾਰ ਕੇ ਬਲਜੀਤ ਨੇ ਆਪਣੇ ਘਰ ਵਾਲੇ ਜੈਲੇ ਕੋਲ ਮੀਨੂ ਦੇ ਵਿਆਹ ਦੀ ਗੱਲ ਰੱਖੀ। ਬਲਜੀਤ ਨੇ ਕਿਹਾ, "ਦੇਖੋ ਜੀ, ਹੁਣ ਬਹੁਤ ਹੋ ਗਈ ਪੜ੍ਹਾਈ, ਮੀਨੂ ਨੂੰ ਵਿਆਹ ਦੇਣਾ ਹੀ ਠੀਕ ਹੈ। ਇਸ ਉਮਰੇ ਮੱਤ ਮਾਰੀ ਜਾਣ ਤੇ ਦੇਰ ਨਹੀਂ ਲੱਗਦੀ।" ਦੋਵੇਂ ਇਸ ਉੱਤੇ ਵਿਚਾਰ ਕਰਨ ਲੱਗੇ। ਮੀਨੂ ਚੋਰੀ ਕੰਨ ਲਾ ਕੇ ਸਭ ਸੁਣਦੀ ਰਹੀ। ਮੀਨੂ ਅੰਦਰ ਵਿਆਹ ਨੂੰ ਲੈ ਕੇ ਡਰ ਬੈਠ ਗਿਆ ਸੀ, ਪਰ ਉਹ ਜਦੋਂ ਵੀ ਰਾਜ ਅੱਗੇ ਵਿਆਹ ਦੀ ਗੱਲ ਰੱਖਦੀ ਤਾਂ ਉਹ ਉਸ ਨੂੰ ਹਜੇ ਨਹੀਂ, ਬੱਸ ਥੋੜ੍ਹਾ ਸਮਾਂ ਹੋਰ, ਇਸ ਸਾਲ ਜਾਂ ਅਗਲੇ ਸਾਲ ਪੱਕਾ ਕਹਿ ਕੇ ਟਾਲ ਦਿੰਦਾ। ਮੀਨੂ ਸੋਚਦੀ ਕਿ ਆਪਣੇ ਪਿਓ ਨਾਲ ਆਪਣੇ ਵਿਆਹ ਦੀ ਗੱਲ ਕਿਵੇਂ ਕਰੇ। ਉਸਨੇ ਆਪਣੀ ਚਾਚੀ ਨੂੰ ਮੋਹਰਾ ਬਣਾਉਣ ਦੀ ਸੋਚੀ। ਉਹ ਰੋਜ਼ ਕਿਸੇ ਨਾ ਕਿਸੇ ਤਰ੍ਹਾਂ ਆਪਣੀ ਮਾਂ ਤੇ ਚਾਚੀ ਵਿਚਕਾਰ ਕਲੇਸ਼ ਪਵਾਈ ਰੱਖਦੀ ਤੇ ਆਪ ਆਪਣੀ ਦੀਪੀ ਭਾਬੀ ਨਾਲ ਮਿੜਕਦੀ ਰਹਿੰਦੀ। ਜਦੋਂ ਪਿਓ ਘਰ ਆਉਂਦਾ ਤਾਂ ਬਹਿ ਜਾਂਦੀ ਉਸਦੇ ਸਿਰਹਾਣੇ ਤੇ ਰੋਣ ਲੱਗਦੀ ਤੇ ਕਹਿੰਦੀ, "ਮੈਂ ਹੀ ਹਾਂ ਸਾਰੇ ਕਲੇਸ਼ ਦਾ ਕਾਰਨ, ਮੈਂ ਹੀ ਨਿਕਲ ਜਾਂਦੀ ਹਾਂ ਕਿਸੇ ਪਾਸੇ।" ਪਰ ਪਿਓ ਉਸ ਦੀਆਂ ਵਿਚਲੀਆਂ ਗੱਲਾਂ ਨਾ ਸਮਝਦਾ। ਸਮਾਂ ਫੇਰ ਆਪਣੀ ਚਾਲ ਚੱਲਣ ਲੱਗਾ। ਉੱਧਰ ਰੀਤ ਦਾ ਪਤੀ ਕਾਲਾ ਵੀ ਨਸ਼ਿਆਂ ਤੋਂ ਤੌਬਾ ਕਰਨ ਲੱਗਾ। ਅਖੀਰਕਾਰ ਰੀਤ ਦੀ ਜਿੱਤ ਹੋ ਗਈ। ਕਾਲਾ ਮਿਹਨਤ ਕਰਨ ਲੱਗਾ ਤੇ ਰੀਤ ਦੀ ਖੁਸ਼ੀ ਦਾ ਟਿਕਾਣਾ ਨਾ ਰਿਹਾ। ਜਦੋਂ ਇੱਕ ਦਿਨ ਕਾਲੇ ਨੇ ਰੀਤ ਨੂੰ ਆਪਣੀ ਪੜ੍ਹਾਈ ਜਾਰੀ ਰੱਖਣ ਲਈ ਕਿਹਾ। ਹੁਣ ਰੀਤ ਘਰ ਬਹਿ ਪੜ੍ਹਾਈ ਵੀ ਕਰਦੀ, ਬੱਚਾ ਵੀ ਸਾਂਭਦੀ ਤੇ ਘਰ-ਬਾਰ ਵੀ ਸੰਭਾਲਦੀ। ਰੀਤ ਦੀ ਜ਼ਿੰਦਗੀ ਇਸੇ ਚਾਲ ਚੱਲਦੀ ਗਈ। ਉੱਧਰ ਜੈਲੇ ਦੇ ਕਿਸੇ ਦੋਸਤ ਨੇ ਜੈਲੇ ਤੋਂ ਆਪਣੇ ਮੁੰਡੇ ਲਈ ਮੀਨੂ ਦਾ ਹੱਥ ਮੰਗਿਆ। ਜੈਲੇ ਨੇ ਬਿਨਾਂ ਘਰ ਗੱਲ ਕੀਤੇ ਹੀ ਮੀਨੂ ਦੇ ਵਿਆਹ ਨੂੰ ਸਵੀਕਾਰ ਕਰਦਿਆਂ ਜ਼ਬਾਨ ਪੱਕੀ ਕਰ ਲਈ। ਜਦੋਂ ਜੈਲੇ ਨੇ ਘਰ ਆ ਕੇ ਇਸ ਬਾਰੇ ਗੱਲ ਕੀਤੀ ਤਾਂ ਮੀਨੂ ਨੇ ਆਪਣੇ ਪਿਓ ਮੂੰਹੋਂ ਇਸ ਰਿਸ਼ਤੇ ਨੂੰ ਨਾਂਹ ਕਰਾਉਣ ਦੀ ਬਹੁਤ ਕੋਸ਼ਿਸ਼ ਕੀਤੀ, ਪਰ ਇਸ ਵਾਰ ਉਹ ਨਾ ਮੰਨਿਆ। ਮੀਨੂ ਕਿਸੇ ਪੰਛੀ ਵਾਂਗ ਹੁਣ ਅੰਦਰ ਹੀ ਅੰਦਰ ਫੜਫੜਾਉਂਦੀ। ਉਸ ਨੂੰ ਸਮਝ ਨਹੀਂ ਸੀ ਆਉਂਦੀ ਕਿ ਉਹ ਕੀ ਕਰੇ ਤਾਂ ਕੀ ਕਰੇ। ਉਸ ਨੇ ਰਾਜ ਨੂੰ ਵਿਆਹ ਕਰਾਉਣ ਲਈ ਕਿਹਾ ਤਾਂ ਰਾਜ ਨੇ ਝੱਟ ਕਹਿ ਦਿੱਤਾ, "ਬੱਸ 3 ਮਹੀਨੇ ਹੋਰ।" ਮੀਨੂ ਨੇ ਰਾਜ ਨੂੰ ਧਮਕੀ ਦਿੰਦਿਆਂ ਕਿਹਾ, "ਜੇ ਤੂੰ ਸਵੇਰੇ ਮੇਰੇ ਨਾਲ ਵਿਆਹ ਨਾ ਕਰਵਾਇਆ ਤਾਂ ਮੈਂ ਜਾਨ ਦੇ ਦੇਵਾਂਗੀ," ਤੇ ਉਸ ਨੂੰ ਜ਼ਬਰਦਸਤੀ ਬੁਲਾ ਲਿਆ। ਰਾਜ ਸਾਰੀ ਰਾਤ ਨਾ ਸੋਇਆ।
ਅੰਤ ਉਸ ਨੂੰ ਮੀਨੂ ਨਾਲ ਵਿਆਹ ਕਰਾਉਣ ਲਈ ਰਾਜ਼ੀ ਹੋਣਾ ਪਿਆ। ਅਗਲੀ ਸਵੇਰ ਮੀਨੂ ਤਿਆਰ ਹੋ ਕੇ ਮਾਂ ਦੇ ਕੋਲ ਅੱਖ ਬਚਾ ਕੇ ਘਰੋਂ ਨਿਕਲ ਗਈ ਤੇ ਰਾਜ ਨਾਲ ਇੱਕ ਮੰਦਰ ਵਿੱਚ ਵਿਆਹ ਕਰਵਾ ਲਿਆ। ਉੱਧਰ ਦੂਜੇ ਪਾਸੇ ਮੀਨੂ ਦੇ ਘਰੋਂ ਨਿਕਲਣ ਦੀ ਗੱਲ ਸਾਰੇ ਪਿੰਡ ਵਿੱਚ ਅੱਗ ਵਾਂਗ ਫੈਲ ਗਈ। ਜੈਲਾ ਅੰਦਰ ਵੜ ਗੋਡਿਆਂ ਵਿੱਚ ਸਿਰ ਦੇ ਰੋ ਰਿਹਾ ਸੀ। ਆਲੇ-ਦੁਆਲੇ ਦੇ ਲੋਕ ਆਉਂਦੇ, ਨਾਲੇ ਹੌਸਲਾ ਦਿੰਦੇ, ਨਾਲੇ ਮਿਹਣਾ। ਜੈਲੇ ਨੂੰ ਆਪਣੀ ਮੋਈ ਮਾਂ ਦੀਆਂ ਗੱਲਾਂ ਚੇਤੇ ਆ ਰਹੀਆਂ ਸੀ। ਬਲਜੀਤ ਸਾਰਾ ਦਿਨ ਅੰਦਰ ਰਹਿਣ ਲੱਗੀ। ਹੌਲੀ-ਹੌਲੀ ਦੋਵੇਂ ਜੀਅ ਇਸ ਸਦਮੇ ਨਾਲ ਮੰਜੇ 'ਤੇ ਪੈ ਗਏ। ਰਾਜ ਜਦੋਂ ਮੀਨੂ ਨੂੰ ਲੈ ਕੇ ਘਰ ਆਇਆ ਤਾਂ ਸਭ ਹੈਰਾਨ ਰਹਿ ਗਏ। ਰਾਜ ਦੀ ਮਾਂ ਲਾਭ ਕੌਰ ਬੜੇ ਸਖ਼ਤ ਸੁਭਾਅ ਵਾਲੀ ਔਰਤ ਸੀ। ਲਾਭ ਕੌਰ ਨੂੰ ਜਦੋਂ ਮੀਨੂ ਤੇ ਰਾਜ ਦੇ ਭੱਜ ਕੇ ਵਿਆਹ ਕਰਾਉਣ ਬਾਰੇ ਪਤਾ ਲੱਗਾ ਤਾਂ ਉਸਨੇ ਮੀਨੂ ਨੂੰ ਆਪਣੀ ਬਹੂ ਸਵੀਕਾਰਨ ਤੋਂ ਝੱਟ ਇਨਕਾਰ ਕਰਦਿਆਂ ਕਿਹਾ, "ਜਿਸ ਪਿਓ ਦੀ ਦਾੜ੍ਹੀ ਹੱਗੀ, ਉਹ ਸਹੁਰੇ ਦੀ ਕੀ ਲੱਗੀ? ਮੈਨੂੰ ਇਹ ਰਿਸ਼ਤਾ ਕਦੇ ਵੀ ਮਨਜ਼ੂਰ ਨਹੀਂ। ਗੁਸਤਾਖ਼ ਧੀ ਨਾ ਕਦੇ ਚੰਗੀ ਬਹੂ ਬਣਦੀ ਐ ਤੇ ਨਾ ਹੀ ਚੰਗੀ ਪਤਨੀ।" ਪਰ ਲਾਭ ਕੌਰ ਲਾਲਚ ਰੱਖਣ ਵਾਲੀ ਔਰਤ ਸੀ। ਜਦੋਂ ਰਾਜ ਨੇ ਮੀਨੂ ਦੇ ਆਪਣੇ ਮਾਪਿਆਂ ਦੀ ਇਕੱਲੀ ਧੀ ਹੋਣ ਅਤੇ ਕਿੱਲਿਆਂ ਦੀ ਮਾਲਕਣ ਹੋਣ ਦੀ ਗੱਲ ਰੱਖੀ ਤਾਂ ਲਾਭ ਕੌਰ ਦਾ ਗੁੱਸਾ ਮੱਠਾ ਪੈ ਗਿਆ ਤੇ ਲਾਭ ਕੌਰ ਨੇ ਝੱਟ ਮੀਨੂ ਨੂੰ ਜੱਫੀ ਪਾ ਲਈ। ਲਾਭ ਕਹਿਣ ਲੱਗੀ, "ਕੋਈ ਨਾ, ਮੈਂ ਆਪੇ ਮਨਾ ਲੂੰ ਮਾਪੇ ਤੇਰੇ। ਬੱਚੇ ਗਲਤੀਆਂ ਕਰਦੇ ਹੀ ਹੁੰਦੇ ਐ। ਲੈ ਦੱਸ, ਨਹੁੰਆਂ ਨਾਲੋਂ ਕਦੇ ਮਾਸ ਅੱਡ ਹੋਇਆ?" ਉੱਧਰ ਦੂਜੇ ਪਾਸੇ ਜੈਲਾ ਵੀ ਮੰਜੇ ਨਾਲ ਮੰਜਾ ਹੋ ਗਿਆ ਸੀ। ਜਦੋਂ ਮਨਰਾਜ ਨੂੰ ਆਪਣੇ ਚਾਚਾ-ਚਾਚੀ ਦੀ ਇਸ ਹਾਲਤ ਦਾ ਪਤਾ ਲੱਗਾ ਤਾਂ ਉਹ ਸਭ ਭੁੱਲ ਉਹਨਾਂ ਦੀ ਸੇਵਾ ਵਿੱਚ ਜੁਟ ਗਏ। ਜੈਲਾ ਆਪਣੀ ਧੀ ਦੇ ਕਾਰਨਾਮਿਆਂ ਕਰਕੇ ਮਨਰਾਜ ਨਾਲ ਅੱਖਾਂ ਮਿਲਾਉਣ ਜੋਗਾ ਵੀ ਨਹੀਂ ਸੀ, ਪਰ ਉਹ ਫੇਰ ਵੀ ਸੰਭਾਲ ਲਿਆ। ਅਖੀਰ ਮਨਰਾਜ ਤੇ ਦੀਪੀ ਹੀ ਉਸਦਾ ਸਹਾਰਾ ਬਣੇ। ਇੱਕ ਦਿਨ ਲਾਭੋ ਨੇ ਮੀਨੂ ਦੇ ਘਰਦਿਆਂ ਨਾਲ ਰਿਸ਼ਤਾ ਗੰਢਣ ਲਈ ਉਸਦੇ ਪਿੰਡ ਜਾਣ ਦੀ ਰਾਏ ਬਣਾਈ। ਪਿੰਡ ਪਹੁੰਚ ਕੇ ਪਤਾ ਲੱਗਾ ਕਿ ਜੈਲੇ ਨੇ ਆਪਣੀ ਇਕਲੌਤੀ ਧੀ ਮੀਨੂ ਨੂੰ ਬੇਦਖ਼ਲ ਕਰ ਦਿੱਤਾ। ਉਹ ਜੈਲੇ ਨੂੰ ਬਿਨਾਂ ਮਿਲੇ ਹੀ ਉੱਥੋਂ ਵਾਪਸ ਆ ਗਈ। ਹੁਣ ਉਸਨੂੰ ਮੀਨੂ ਬਿਲਕੁਲ ਨਹੀਂ ਸੀ ਭਾਉਂਦੀ। ਉਹ ਮੀਨੂ ਨੂੰ ਹਰ ਵਕਤ ਟੋਕਦੀ ਰਹਿੰਦੀ। ਘਰ ਦਾ ਹਰ ਜੀਅ ਉਸ ਉੱਤੇ ਰੋਅਬ ਮਾਰਦਾ। ਮੀਨੂ ਇਹ ਸੋਚਦੀ, ਜਦੋਂ ਕੋਈ ਕੁੜੀ ਆਪਣਾ ਘਰ-ਬਾਰ ਛੱਡ ਕੇ ਦੂਜੇ ਘਰ ਜਾਂਦੀ ਹੈ ਤਾਂ ਸਭ ਨੂੰ ਉਸ ਨੂੰ ਆਪਣੇ ਕਾਰਨਾਮੇ ਯਾਦ ਆ ਜਾਂਦੇ ਐ ਤੇ ਉਹ ਝੱਟ ਆਪਣੇ ਆਪ ਅਪਣਾਉਣਾ ਚਾਹੀਦਾ, ਨਾ ਕਿ ਇੱਦਾਂ ਦਾ ਵਿਵਹਾਰ ਕਰਨਾ। ਇਹ ਸੋਚਦਿਆਂ ਝੱਟ ਉਸਨੂੰ ਆਪਣੀ ਦੀਪੀ ਭਾਬੀ ਤੇ ਵਿੱਚ ਹੀ ਨੀਵੀਂ ਹੋ ਜਾਂਦੀ। ਦੂਜੇ ਪਾਸੇ ਜਦੋਂ ਰੀਤ ਨੂੰ ਮੀਨੂ ਦੀ ਇਸ ਹਰਕਤ ਦਾ ਪਤਾ ਲੱਗਿਆ ਤਾਂ ਝੱਟ ਉਹ ਆਪਣੇ ਤਾਏ ਕੋਲ ਪਹੁੰਚ ਗਈ। ਤਾਇਆ ਰੀਤ ਨੂੰ ਗਲ ਲਾ ਰੋਣ ਲੱਗਾ। ਰੀਤ ਨੇ ਹੌਸਲਾ ਦਿੰਦੇ ਕਿਹਾ, "ਤਾਇਆ, ਮੈਂ ਵੀ ਤੇਰੀ ਧੀ ਹਾਂ। ਮੈਂ ਕਰਾਂਗੀ ਤੇਰਾ ਸਿਰ ਉੱਚਾ, ਤੂੰ ਫ਼ਿਕਰ ਨਾ ਕਰ।" ਸਮਾਂ ਇੱਕ ਵਾਰ ਫੇਰ ਆਪਣੀ ਚਾਲ ਚੱਲਣ ਲੱਗਾ। ਰੀਤ ਦੀ ਪੜ੍ਹਾਈ ਪੂਰੀ ਹੋ ਗਈ। ਹੁਣ ਉਹ ਸਰਕਾਰੀ ਇਮਤਿਹਾਨ ਲਈ ਤਿਆਰੀ ਕਰਨ ਲੱਗੀ। ਦੂਜੇ ਪਾਸੇ ਮੀਨੂ ਦੇ ਘਰ ਇੱਕ ਧੀ ਨੇ ਜਨਮ ਲਿਆ। ਮੀਨੂ ਦੇ ਵਿਆਹ ਨੂੰ ਭਾਵੇਂ 2 ਸਾਲ ਪੂਰੇ ਹੋ ਗਏ ਸਨ, ਪਰ ਸੱਸ ਦਾ ਉਸ ਪ੍ਰਤੀ ਰਵੱਈਆ ਬਿਲਕੁਲ ਨਹੀਂ ਬਦਲਿਆ ਸੀ। ਰਾਜ ਵੀ ਮੀਨੂ ਨੂੰ ਘੱਟ ਹੀ ਤਵੱਜੋ ਦਿੰਦਾ ਸੀ।
ਸੱਸ ਗੱਲ-ਗੱਲ 'ਤੇ ਉਸ ਨੂੰ ਮਿਹਣੇ ਦਿੰਦੀ ਤੇ ਆਖਦੀ, "ਜਿਹੜੀ ਧੀ ਪਹਿਲਾਂ ਹੀ ਬਦਦੁਆਵਾਂ ਨਾਲ ਲੈ ਕੇ ਆਈ ਐ, ਉਹਨੇ ਅੱਗੇ ਆ ਕੇ ਵੀ ਬਦਦੁਆਵਾਂ ਹੀ ਖੱਟਣੀਆਂ।" ਮੀਨੂ ਆਪਣੇ ਕੀਤੇ 'ਤੇ ਬਹੁਤ ਪਛਤਾਉਂਦੀ, ਇਕੱਲੀ ਬਹਿ-ਬਹਿ ਰੋਂਦੀ। ਉਸ ਦੀ ਆਕੜ ਵੀ ਮੱਠੀ ਪੈ ਗਈ ਸੀ। ਮੀਨੂ ਜਦੋਂ ਆਪਣੇ ਸੱਸ ਦੇ ਆਪਣੇ ਪ੍ਰਤੀ ਇਸ ਸਖ਼ਤ ਵਿਵਹਾਰ ਦੀ ਗੱਲ ਰਾਜ ਕੋਲ ਕਰਦੀ ਤੇ ਰਾਜ ਉਲਟਾ ਉਸ ਨੂੰ ਹੀ ਦੋਸ਼ੀ ਠਹਿਰਾ ਦਿੰਦਾ। ਇਸ ਤਰ੍ਹਾਂ ਰਾਜ ਅਤੇ ਮੀਨੂ ਵਿਚਕਾਰ ਵੀ ਮਨਮੁਟਾਵ ਵਧਣ ਲੱਗੇ। ਦਿਨੋਂ-ਦਿਨ ਆਪਣੇ ਉੱਤੇ ਹੁੰਦੇ ਜ਼ੁਲਮ ਦੇਖ ਮੀਨੂ ਨੇ ਘਰ ਛੱਡਣ ਦਾ ਫੈਸਲਾ ਕਰ ਲਿਆ। ਪਰ ਉਹ ਸੋਚੀਂ ਪੈ ਗਈ, ਹੁਣ ਉਹ ਕਿੱਥੇ ਜਾਵੇਗੀ? ਵਾਪਸ ਮਾਪਿਆਂ ਘਰ ਗਈ ਤਾਂ ਉਹਨਾਂ ਨੇ ਸਵੀਕਾਰਨਾ ਨਹੀਂ ਅਤੇ ਦੂਜੇ ਪਾਸੇ ਦੀਪੀ ਭਾਬੀ ਨਾਲ ਕੀ ਨਜ਼ਰਾਂ ਮਿਲਾਵੇਗੀ? ਅੰਤ ਉਸ ਨੇ ਮਨ ਮਾਰ ਜ਼ੁਲਮ ਸਹਿ ਉੱਥੇ ਹੀ ਰਹਿਣ ਦਾ ਫੈਸਲਾ ਕੀਤਾ। ਕੁਝ ਸਮਾਂ ਬੀਤਣ ਮਗਰੋਂ ਮੀਨੂ ਦੇ ਘਰ ਇੱਕ ਹੋਰ ਧੀ ਨੇ ਜਨਮ ਲਿਆ। ਹੁਣ ਤਾਂ ਲੱਭੋ ਮੀਨੂ ਨੂੰ ਬਿਲਕੁਲ ਹੀ ਬਰਦਾਸ਼ਤ ਨਹੀਂ ਸੀ। ਰਾਜ ਜੋ ਇਸ ਵਾਰ ਆਪਣੇ ਘਰ ਪੁੱਤ ਹੋਣ ਦੀ ਉਮੀਦ ਲਗਾਈ ਬੈਠਾ ਸੀ, ਉਸ ਨੂੰ ਧੀ ਬਿਲਕੁਲ ਮਨਜ਼ੂਰ ਨਹੀਂ ਸੀ। ਲੱਭੋ ਨੇ ਆਪਣੇ ਪੁੱਤ ਰਾਜ ਨੂੰ ਮੀਨੂ ਛੱਡ ਕੇ ਕਿਸੇ ਹੋਰ ਨਾਲ ਵਿਆਹ ਕਰਾਉਣ ਦੀ ਸਲਾਹ ਦਿੱਤੀ। ਇਸ ਤਰ੍ਹਾਂ ਰਾਜ ਅਤੇ ਉਸ ਦੀ ਸੱਸ ਦੇ ਮੀਨੂ 'ਤੇ ਜ਼ੁਲਮ ਵਧਣ ਲੱਗੇ। ਮੀਨੂ ਲਈ ਹੁਣ ਉੱਥੇ ਰਹਿਣਾ ਔਖਾ ਹੋ ਗਿਆ ਸੀ। ਮੀਨੂ ਦੀ ਸੱਸ ਰੋਜ਼ ਉਸ ਨੂੰ ਤਾਅਨੇ ਮਾਰਦੀ ਅਤੇ ਆਖਦੀ, "ਪਹਿਲਾਂ ਪਿਓ ਦਾ ਘਰ ਖਾ ਗਈ, ਹੁਣ ਸਾਡੇ ਮਗਰ ਪੈ ਗਈ ਡੈਣ।" ਰਾਜ ਵੀ ਮੀਨੂ ਨੂੰ ਤਸੀਹੇ ਦੇਣ ਲੱਗਾ। ਮੀਨੂ ਜਦੋਂ ਰਾਜ ਦਾ ਚਿਹਰਾ ਵੇਖਦੀ ਹੈ ਤਾਂ ਉਹ ਸੋਚੀਂ ਪੈ ਜਾਂਦੀ, ਕੀ ਇਹ ਉਹੀ ਰਾਜ ਹੈ ਜਿਸ ਨੇ ਕਦੇ ਉਸ ਨਾਲ ਇਕੱਠਿਆਂ ਜਿਉਣ-ਮਰਨ ਦੀਆਂ ਕਸਮਾਂ ਖਾਈਆਂ ਸੀ? ਕੀ ਮੈਂ ਇਸ ਸਵਾਰਥੀ ਰਾਜ ਪਿੱਛੇ ਆਪਣੇ ਮਾਂ-ਪਿਓ ਨੂੰ ਠੁਕਰਾ ਦਿੱਤਾ? ਸੋਚਦੀ ਤੇ ਲੰਬੇ ਹਉਕੇ ਭਰਦੀ। ਦੂਜੇ ਪਾਸੇ ਰੀਤ ਕਲੈਕਟਰ ਦੀ ਪੜ੍ਹਾਈ ਲਈ ਦਿਨ-ਰਾਤ ਇੱਕ ਕਰਨ ਲੱਗੀ। ਰੀਤ ਦਾ ਪਤੀ ਕਾਲਾ ਰੀਤ ਨੂੰ ਪੜ੍ਹਾਉਣ ਲਈ ਦਿਨ-ਰਾਤ ਮਿਹਨਤ ਕਰਨ ਲੱਗਾ। ਸਮਾਂ ਫੇਰ ਆਪਣੇ ਵਹਾਅ ਵਿੱਚ ਵਗਣ ਲੱਗਾ। ਹੱਦ ਉਦੋਂ ਹੋ ਗਈ ਜਦੋਂ ਲੱਭੋ ਮੀਨੂ ਦੇ ਨਾਲ ਉਸ ਦੀਆਂ ਧੀਆਂ ਉੱਤੇ ਵੀ ਢਾਵਾਂ ਜ਼ੁਲਮ ਕਮਾਉਣ ਲੱਗੀ। ਪਰ ਹੁਣ ਇਹ ਸਭ ਮੀਨੂ ਬਰਦਾਸ਼ਤ ਤੋਂ ਬਾਹਰ ਹੋ ਗਿਆ। ਅੰਤ ਉਸ ਨੇ ਘਰ ਛੱਡਣ ਦਾ ਫੈਸਲਾ ਕਰ ਹੀ ਲਿਆ। ਹੁਣ ਮੀਨੂ ਆਪਣੀਆਂ ਦੋਵਾਂ ਧੀਆਂ ਸਮੇਤ ਇੱਕ ਕਿਰਾਏ ਦੇ ਘਰ ਵਿੱਚ ਰਹਿਣ ਲੱਗੀ। ਮੀਨੂ ਨੇ ਆਪਣੀਆਂ ਧੀਆਂ ਪਾਲਣ ਲਈ ਲੋਕਾਂ ਦੇ ਘਰ ਕੰਮ ਕਰਨਾ ਸ਼ੁਰੂ ਕਰ ਦਿੱਤਾ। ਪਰ ਇਹ ਸਭ ਉਸ ਲਈ ਆਸਾਨ ਨਹੀਂ ਸੀ। ਉਹ ਜਿਸ ਘਰ ਵੀ ਕੰਮ ਕਰਦੀ, ਉਹਨਾਂ ਦੇ ਘਰ ਦੇ ਮਰਦ ਉਸ ਨੂੰ ਮੈਲੀਆਂ ਅੱਖਾਂ ਨਾਲ ਤੱਕਦੇ। ਪਰ ਕਹਿੰਦੇ ਹਨ ਕਿ ਮਾਪੇ ਆਪਣੇ ਬੱਚਿਆਂ ਲਈ ਸਭ ਕੁਝ ਕਰਦੇ ਹਨ। ਇਸ ਤਰ੍ਹਾਂ ਮੀਨੂ ਨੇ ਕੀਤਾ। ਸਭ ਕੁਝ ਸਹਿੰਦੇ ਹੋਏ ਮੀਨੂ ਨੇ ਆਪਣੀਆਂ ਧੀਆਂ ਦੀ ਪਰਵਰਿਸ਼ ਕਰਨ ਦਾ ਫੈਸਲਾ ਲਿਆ। ਉੱਧਰ ਦੂਜੇ ਪਾਸੇ ਰੀਤ ਨੇ ਸਰਕਾਰੀ ਇਮਤਿਹਾਨ ਪਾਸ ਕਰ ਲਏ ਤੇ ਕੰਡਕਟਰ ਦੀ ਪਦਵੀ ਹਾਸਲ ਕਰ ਲਈ। ਹੁਣ ਲੋਕ ਜੈਲੇ ਨੂੰ ਕੰਡਕਟਰ ਦੀ ਧੀ ਦਾ ਪਿਓ ਕਹਿਣ ਲੱਗੇ। ਜੋ ਸਿਰ ਮੀਨੂ ਕਾਰਨ ਝੁਕਿਆ ਸੀ, ਉਹ ਸਿਰ ਉੱਚਾ ਉੱਠਣ ਲੱਗਾ। ਰੀਤ ਤੇ ਕਾਲੇ ਦੇ ਆਪਸੀ ਪਿਆਰ ਤੇ ਇਸ ਤਰੱਕੀ ਨੂੰ ਦੇਖਦਿਆਂ ਕਾਲੇ ਦੇ ਪਿਓ ਨੇ ਉਹਨੂੰ ਮੁੜ ਅਪਣਾ ਲਿਆ। ਰੀਤ ਦਾ ਜੀਵਨ ਚੰਗੇਰਾ ਹੋ ਗਿਆ, ਪਰ ਦੂਜੇ ਪਾਸੇ ਮੀਨੂ ਦਿਨੋਂ-ਦਿਨ ਬੀਤਦੀ ਗਈ। ਜੈਲਾ ਜਦੋਂ ਮੀਨੂ ਬਾਰੇ ਸੋਚਦਾ ਤਾਂ ਉਸਦਾ ਸਿਰ ਆਪਣੇ ਆਪ ਅੱਗੇ ਹੀ ਝੁਕ ਜਾਂਦਾ ਤੇ ਮਨ ਹੀ ਮਨ ਉਸਦੇ ਅੰਦਰ ਇੱਕ ਹਾਅ ਨਿਕਲਦੀ ਕਿ ਮਾਪਿਆਂ ਨੂੰ ਧੋਖਾ ਦੇਣ ਵਾਲੀ ਧੀ ਕਦੇ ਸੁਖੀ ਨਹੀਂ ਰਹਿ ਸਕਦੀ, ਅਜਿਹੀ ਮਾੜੀ ਔਲਾਦ ਦਾ ਕਦੇ ਭਲਾ ਨਹੀਂ ਹੁੰਦਾ। ਪਰ ਫੇਰ ਰੀਤ ਵੱਲ ਵੇਖ ਕੇ ਆਪਣਾ ਮਨ ਸਮਝਾ ਲੈਂਦਾ ਤੇ ਸੋਚਦਾ, ਸੱਚਮੁੱਚ ਮੇਰੀ ਰਾਣੀ ਨੇ ਮੈਨੂੰ ਜਿਉਣ ਜੋਗਾ ਕਰ ਦਿੱਤਾ ਹੈ। ਇਸ ਤਰ੍ਹਾਂ ਸਮਾਂ ਇੱਕ ਵਾਰ ਫੇਰ ਆਪਣੀ ਚਾਲ ਚੱਲਿਆ। ਮੀਨੂ ਨੇ ਆਪਣੀ ਧੀ ਨਿੰਮੀ ਅਤੇ ਸਿੰਮੀ ਨੂੰ ਪੜ੍ਹਾ ਕੇ ਆਪਣੇ ਪੈਰਾਂ ਸਿਰ ਕਰ ਦਿੱਤਾ। ਪਰ ਮੀਨੂ ਦੀਆਂ ਧੀਆਂ ਵੀ ਮੀਨੂ ਵਾਂਗ ਚਲੰਤ ਹੀ ਨਿਕਲੀਆਂ। ਦੋਵੇਂ ਹੀ ਆਪੋ ਆਪਣੀ ਜ਼ਿੰਦਗੀ ਜਿਉਣਾ ਚਾਹੁੰਦੀਆਂ ਸਨ। ਦੂਜਾ ਪਿਓ ਦਾ ਸਿਰ ਤੇ ਹੱਥ ਨਾ ਹੋਣ ਕਾਰਨ ਉਹ ਆਜ਼ਾਦ ਹੀ ਰਹੀਆਂ। ਮੀਨੂ ਚਾਹੁੰਦੀ ਸੀ ਕਿ ਦੋਵੇਂ ਧੀਆਂ ਦੀ ਪੜ੍ਹਾਈ ਪੂਰੀ ਹੋਣ ਮਗਰੋਂ ਉਹਨਾਂ ਨੂੰ ਵਿਆਹ ਕੇ ਉਹ ਸੁੱਖ ਦਾ ਸਾਹ ਲਵੇ, ਪਰ ਉਹ ਦੋਵੇਂ ਤਾਂ ਆਪਣਾ ਜੀਵਨ ਸਾਥੀ ਆਪਣੀ ਮਰਜ਼ੀ ਦਾ ਚਾਹੁੰਦੀਆਂ ਸਨ। ਮੀਨੂ ਦੀ ਵੱਡੀ ਧੀ ਨਿੰਮੀ ਨੇ ਵੀ ਪਿਆਰ ਦੀਆਂ ਪੀਂਘਾਂ ਝੂਟਣੀਆਂ ਸ਼ੁਰੂ ਕਰ ਦਿੱਤੀਆਂ। ਪਰ ਜਦੋਂ ਮੀਨੂ ਇਸ ਬਾਰੇ ਭਿਣਕ ਲੱਗੀ ਤਾਂ ਉਸ ਨਿੰਮੀ ਨੂੰ ਸਮਝਾਉਂਦਿਆਂ ਕਿਹਾ, ਵੇਖ ਪੁੱਤ, ਜਿਸ ਸਮੇਂ ਤੂੰ ਲੰਘ ਰਹੀ ਐਂ, ਮੈਂ ਇਸ ਦੌਰ ਵਿੱਚ ਬਹੁਤ ਪਹਿਲਾਂ ਲੰਘ ਆਈ ਆਂ। ਇਹ ਇਕੱਠਿਆਂ ਜਿਉਣ ਮਰਨ ਦੇ ਵਾਅਦੇ, ਇਹ ਸੁਪਨੇ, ਆਪਣਾ ਘਰ ਬਣਾਉਣ ਦੀਆਂ ਗੱਲਾਂ, ਇਹ ਸਭ ਝੂਠ ਹੈ। ਅਸਲੀਅਤ ਇਸ ਕੋਹਾਂ ਦੂਰ ਹੈ। ਜੋ ਦਿਖਦਾ ਉਹ ਸੱਚ ਨਹੀਂ ਹੈ, ਜੋ ਵਾਪਰਦਾ ਸਿਰਫ਼ ਉਹੀ ਸੱਚ ਹੈ। ਨਿੰਮੀ ਨੇ ਆਪਣੀ ਮਾਂ ਦੀ ਗੱਲ ਕੱਟਦਿਆਂ ਕਿਹਾ, ਮੰਮਾ ਪਲੀਜ਼, ਹੁਣ ਮੈਂ ਬੱਚੀ ਨਹੀਂ ਹਾਂ। ਮੈਂ ਆਪਣਾ ਮਾੜਾ ਚੰਗਾ ਤੁਹਾਡੇ ਨਾਲੋਂ ਬਿਹਤਰ ਸੋਚ ਸਕਦੀ ਹਾਂ। ਨਾਲੇ ਮੈਂ ਉਸ ਮੁੰਡੇ ਨਾਲ ਵਿਆਹ ਕਰਵਾਉਣ ਲਈ ਉਸ ਨਾਲ ਵਾਅਦਾ ਕਰ ਚੁੱਕੀ ਹਾਂ। ਹੁਣ ਕੁਝ ਨਹੀਂ ਹੋ ਸਕਦਾ। ਇਹ ਕਹਿ ਨਿੰਮੀ ਆਪਣੀ ਮਾਂ ਦੀ ਗੱਲ ਸੁਣੇ ਬਿਨਾਂ ਹੀ ਕਮਰੇ ਤੋਂ ਬਾਹਰ ਚਲੀ ਜਾਂਦੀ ਹੈ। ਮੀਨੂ ਆਪਣੀਆਂ ਧੀਆਂ ਨੂੰ ਲੈ ਕੇ ਚਿੰਤਤ ਹੋ ਜਾਂਦੀ ਹੈ। ਨਿੰਮੀ ਦੀਆਂ ਮਨਮਰਜ਼ੀਆਂ ਵਧਦੀਆਂ ਜਾਂਦੀਆਂ ਸਨ। ਜਦੋਂ ਮੀਨੂ ਉਸ ਕਿਸੇ ਕੰਮ ਲਈ ਰੋਕਦੀ ਤਾਂ ਉਹ ਉਲਟਾ ਆਪਣੀ ਮਾਂ ਨੂੰ ਖਰੀ-ਖੋਟੀ ਸੁਣਾਉਣ ਲੱਗਦੀ। ਮੀਨੂ ਦੀਆਂ ਅੱਖਾਂ ਅੱਗੇ ਆਪਣਾ ਸਮਾਂ ਘੁੰਮਣ ਲੱਗਦਾ, ਕਿਸ ਤਰ੍ਹਾਂ ਆਪਣੇ ਭੋਲੇ ਪਿਓ ਨੂੰ ਬੁੱਧੂ ਬਣਾਉਂਦੀ ਸੀ। ਮੀਨੂ ਦੇ ਅੰਦਰ ਆਪਣੀ ਧੀ ਦੇ ਬਾਗੀ ਹੋਣ ਦਾ ਡਰ ਪੈਦਾ ਹੋ ਜਾਂਦਾ ਹੈ। ਦੂਜੇ ਪਾਸੇ ਸਿੰਮੀ ਵੀ ਨਿੰਮੀ ਤੋਂ ਪ੍ਰਭਾਵਿਤ ਹੋਣ ਲੱਗ ਜਾਂਦੀ ਹੈ। ਉਹ ਆਪਣੀ ਮਾਂ ਤੋਂ ਚੋਰੀ ਪੜ੍ਹਨ ਦੇ ਬਹਾਨੇ ਅੰਦਰ ਫੋਨ ਉੱਤੇ ਲੱਗੀ ਰਹਿੰਦੀ ਹੈ। ਮੀਨੂ ਨੂੰ ਸਾਰੀ ਖ਼ਬਰ ਹੁੰਦੀ ਹੈ, ਪਰ ਫਿਰ ਵੀ ਉਹ ਚੁੱਪ ਰਹਿੰਦੀ ਹੈ। ਪਰ ਉਸਨੂੰ ਸਮਝ ਨਹੀਂ ਆਉਂਦੀ ਕਿ ਉਹ ਉਹਨਾਂ ਨੂੰ ਕਿਸੇ ਤਰ੍ਹਾਂ ਸਮਝਾਵੇ ਕਿ ਇਹ ਇਕੱਠਿਆਂ ਜਿਉਣ ਮਰਨ ਦੀਆਂ ਗੱਲਾਂ ਸਭ ਧੋਖਾ ਹੈ, ਸੱਚਾਈ ਨਹੀਂ। ਦੂਜੇ ਪਾਸੇ ਰੀਤ ਦਾ ਪੁੱਤ ਵੀ ਜਵਾਨ ਹੋ ਜਾਂਦਾ ਹੈ। ਉਹ ਬਹੁਤ ਹੀ ਸੰਸਕਾਰੀ ਤੇ ਵੱਡਿਆਂ ਦਾ ਸਤਿਕਾਰ ਕਰਨ ਵਾਲਾ ਹੁੰਦਾ ਹੈ। ਉਸ ਦੀ ਅਜਿਹੀ ਸੋਚ ਤੇ ਕਾਲੇ ਦੇ ਆਪਸੀ ਪਿਆਰ ਨਾਲ ਸਿਰਜੇ ਮਾਹੌਲ ਦੀ ਦੇਣ ਹੁੰਦੀ ਹੈ। ਹੁਣ ਰੀਤ ਦਾ ਪੁੱਤਰ ਜਸਵੀਰ ਆਪਣੀ ਉਚੇਰੀ ਪੜ੍ਹਾਈ ਲਈ ਕਾਲਜ ਵਿੱਚ ਦਾਖ਼ਲਾ ਲੈ ਲੈਂਦਾ ਹੈ। ਕਾਲਜ ਦਾ ਰੰਗ ਢੰਗ ਤੇ ਉੱਥੋਂ ਦਾ ਮਾਹੌਲ ਜਸਵੀਰ ਨੂੰ ਜੱਸੀ ਤੋਂ ਜੱਸ ਬਣਾ ਦਿੰਦਾ ਹੈ। ਉਹ ਜਿਨ੍ਹਾਂ ਮੁੰਡਿਆਂ ਦੀ ਸੰਗਤ ਕਰਦਾ, ਉਹ ਜਸਵੀਰ ਨੂੰ ਪੂਰੀ ਤਰ੍ਹਾਂ ਬਦਲ ਦਿੰਦੇ ਹਨ।
ਜਸਵੀਰ ਪੜ੍ਹਾਈ ਨੂੰ ਹਲਕੇ ਵਿੱਚ ਲੈਣ ਲੱਗ ਜਾਂਦਾ ਹੈ ਤੇ ਆਪਣੀ ਬਾਹਰਲੀ ਦਿੱਖ ਨੂੰ ਤਰਜੀਹ ਦੇਣ ਲੱਗ ਪੈਂਦਾ ਹੈ। ਉਹ ਹੁਣ ਬਾਪੂ ਨਾਲ ਕੰਮਾਂ ਵਿੱਚ ਹੱਥ ਨਹੀਂ ਵਟਾਉਂਦਾ ਤੇ ਸਾਰਾ ਦਿਨ ਆਪਣੇ ਦੋਸਤਾਂ ਨਾਲ ਅਵਾਰਾਗਰਦੀ ਕਰਨ ਲੱਗ ਹੈ। ਜਦੋਂ ਉਸਦਾ ਪਿਓ ਕਾਲਾ ਉਸਨੂੰ ਅਜਿਹਾ ਕਰਨ ਲਈ ਰੋਕਦਾ ਹੈ ਤਾਂ ਉਹ ਆਪਣੇ ਪਿਓ ਦਾ ਵਿਰੋਧ ਕਰਨ ਲੱਗਦਾ ਹੈ। ਕਹਿੰਦੇ ਹਨ ਕਿ ਮਾਂ ਆਪਣੇ ਬੱਚਿਆਂ ਨੂੰ ਸਭ ਤੋਂ ਵੱਧ ਜਾਣਦੀ ਹੁੰਦੀ ਹੈ। ਇਸ ਤਰ੍ਹਾਂ ਰੀਤ ਜਸਵੀਰ ਦੇ ਬਦਲੇ ਰੰਗ-ਢੰਗ ਵੇਖ ਕੇ ਅੰਦਾਜ਼ਾ ਲਗਾ ਲੈਂਦੀ ਹੈ ਕਿ ਇਸ ਦੀ ਸੰਗਤ ਠੀਕ ਨਹੀਂ। ਇੱਕ ਦਿਨ ਉਹ ਆਪਣੇ ਪੁੱਤਰ ਨੂੰ ਆਪਣੇ ਲੰਘੇ ਵੇਲੇ ਦੀ ਉਦਾਹਰਨ ਦੇ ਕੇ ਸਮਝਾਉਂਦਿਆਂ ਕਹਿੰਦੀ ਹੈ, "ਪੁੱਤ, ਇਸ ਵਿੱਚ ਕੋਈ ਸ਼ੱਕ ਨਹੀਂ ਕਿ ਤੂੰ ਵੱਡਾ ਹੋ ਗਿਆ ਹੈ ਤੇ ਆਪਣਾ ਸਹੀ-ਗਲਤ ਸੋਚ ਸਕਦਾ ਹੈ, ਪਰ ਤੂੰ ਓਨੀ ਦੁਨੀਆ ਨਹੀਂ ਵੇਖੀ ਜਿੰਨੀ ਤੇਰੇ ਬਾਪੂ ਨੇ ਵੇਖੀ ਹੈ। ਵੱਡੇ ਕਦੇ ਵੀ ਸਾਡਾ ਮਾੜਾ ਨਹੀਂ ਸੋਚਦੇ। ਜੇ ਮੈਂ ਵੀ ਆਪਣੀ ਦਾਦੀ ਦਾ ਕਿਹਾ ਨਾ ਮੰਨ ਇਹ ਵਿਆਹ ਨਾ ਕਰਵਾਇਆ ਹੁੰਦਾ ਤਾਂ ਮੇਰਾ ਭਵਿੱਖ ਅੱਜ ਇਹ ਨਹੀਂ ਹੋਣਾ। ਜਿਸ ਅੰਦਰ ਪੜ੍ਹਨ ਦੀ ਲਗਨ ਹੋਵੇ, ਮੰਜ਼ਿਲ ਖੁਦ ਚੱਲ ਕੇ ਉਸਨੂੰ ਲੈਣ ਆਉਂਦੀਆਂ ਹਨ। ਲੰਘਿਆ ਵੇਲਾ ਵਾਪਸ ਨਹੀਂ ਮੁੜਦਾ। ਫਿਰ ਇਨਸਾਨ ਕੋਲ ਸਾਰੀ ਉਮਰ ਸਿਰਫ਼ ਪਛਤਾਵਾ ਹੀ ਰਹਿ ਜਾਂਦਾ ਹੈ। ਬਾਕੀ ਫੈਸਲਾ ਤੇਰੇ ਹੱਥ ਵਿੱਚ ਹੈ।" ਜਸਵੀਰ ਨੂੰ ਆਪਣੀ ਮਾਂ ਦੀਆਂ ਗੱਲਾਂ ਪ੍ਰਭਾਵਿਤ ਕਰਦੀਆਂ ਨੇ ਤੇ ਉਹ ਆਪਣੇ ਵਧਦੇ ਪੈਰਾਂ ਨੂੰ ਪਿੱਛੇ ਹਟਾ ਲੈਂਦਾ ਹੈ। ਇੱਕ ਵਾਰ ਫੇਰ ਰੀਤ ਜਿੱਤ ਜਾਂਦੀ ਹੈ। ਉੱਧਰ ਦੂਜੇ ਪਾਸੇ ਮੀਨੂ ਨਿੰਮੀ ਨੂੰ ਸਮਝਾਉਣ ਦੀ ਬਹੁਤ ਕੋਸ਼ਿਸ਼ ਕਰਦੀ ਹੈ, ਪਰ ਉਹ ਨਹੀਂ ਸਮਝਦੀ। ਉਹ ਸਿੰਮੀ ਨੂੰ ਕਿਸੇ ਤਰ੍ਹਾਂ ਸਮਝਾ ਲੈਂਦੀ ਹੈ ਤੇ ਉਸਨੂੰ ਆਪਣੀ ਮਰਜ਼ੀ ਨਾਲ ਵਿਆਹ ਕੇ ਤੋਰ ਦਿੰਦੀ ਹੈ। ਹੈਰਾਨੀਜਨਕ ਗੱਲ ਉਦੋਂ ਹੁੰਦੀ ਹੈ ਜਦੋਂ ਨਿੰਮੀ ਰਾਹੁਲ ਨਾਂ ਦੇ ਮੁੰਡੇ ਨਾਲ ਵਿਆਹ ਕਰਵਾ ਕੇ ਘਰ ਆ ਜਾਂਦੀ ਹੈ ਤੇ ਆਪਣੀ ਮਾਂ ਨੂੰ ਕਹਿੰਦੀ ਹੈ, "ਮੰਮਾ, ਮੈਂ ਰਾਹੁਲ ਨਾਲ ਵਿਆਹ ਕਰਵਾ ਲਿਆ, ਹੁਣ ਰਾਹੁਲ ਵੀ ਇਸ ਘਰ ਵਿੱਚ ਹੀ ਰਹੇਗਾ।" ਮੀਨੂ ਕੋਲ ਕੋਈ ਸ਼ਬਦ ਨਹੀਂ ਹੁੰਦੇ। ਉਸ ਦੀਆਂ ਅੱਖਾਂ ਅੱਗੇ ਆਪਣੇ ਤੇ ਰਾਜ ਦੇ ਇਸ ਤਰ੍ਹਾਂ ਵਿਆਹ ਕਰਾਉਣ ਦਾ ਦ੍ਰਿਸ਼ ਘੁੰਮਣ ਲੱਗਦਾ ਹੈ ਤੇ ਉਹ ਕੰਬਦੀ ਆਵਾਜ਼ ਵਿੱਚ ਬੋਲਦੀ ਹੈ ਕਿ ਉਹ ਮੁੰਡਾ ਘਰ ਜਵਾਈ ਬਣ ਕੇ ਰਹੇਗਾ। ਅੱਗੇ ਨਿੰਮੀ ਉੱਚੀ ਵਿੱਚ ਬੋਲਦੀ ਹੈ, "ਬਿਲਕੁਲ, ਹੁਣ ਇਹ ਇਸਦਾ ਵੀ ਘਰ ਹੈ, ਜਿਸ ਨੂੰ ਕੋਈ ਇਤਰਾਜ਼ ਹੈ ਉਹ ਇੱਥੋਂ ਜਾ ਸਕਦਾ ਹੈ।" ਇਹ ਸੁਣ ਮੀਨੂ ਦੇ ਪੈਰਾਂ ਹੇਠੋਂ ਜ਼ਮੀਨ ਨਿਕਲ ਜਾਂਦੀ ਹੈ। ਮੀਨੂ ਕੋਲ ਨਿੰਮੀ ਦੇ ਇਸ ਫੈਸਲੇ ਦਾ ਕੋਈ ਜਵਾਬ ਨਹੀਂ ਹੁੰਦਾ। ਅੰਤ ਉਹ ਇਸ ਸਭ ਲਈ ਸਹਿਮਤ ਹੋ ਜਾਂਦੀ ਹੈ। ਪਰ ਰਾਹੁਲ ਮੀਨੂ ਨੂੰ ਬਿਲਕੁਲ ਨਹੀਂ ਭਾਉਂਦਾ ਸੀ। ਰਾਹੁਲ ਸੁਭਾਅ ਦਾ ਲਾਲਚੀ ਹੁੰਦਾ ਸੀ, ਪਰ ਨਿੰਮੀ ਨੂੰ ਉਸਦੇ ਇਸ ਰੂਪ ਬਾਰੇ ਕੋਈ ਗਿਆਨ ਨਹੀਂ ਸੀ। ਨਿੰਮੀ ਆਪਣੀ ਮਾਂ ਨਾਲੋਂ ਵੱਧ ਰਾਹੁਲ ਨੂੰ ਤਰਜੀਹ ਦੇਣ ਲੱਗਦੀ ਹੈ। ਰਾਹੁਲ ਇਸ ਮੌਕੇ ਦਾ ਫਾਇਦਾ ਉਠਾ ਨਿੰਮੀ ਨੂੰ ਉਸਦੀ ਮਾਂ ਖਿਲਾਫ਼ ਭੜਕਾਉਣ ਲੱਗ ਜਾਂਦਾ ਹੈ। ਹੱਦ ਉਦੋਂ ਹੁੰਦੀ ਹੈ ਜਦੋਂ ਨਿੰਮੀ ਆਪਣੀ ਮਾਂ ਨੂੰ ਬੋਝ ਸਮਝਣ ਲੱਗ ਪੈਂਦੀ ਹੈ। ਮੀਨੂ ਰਾਹੁਲ ਦੀਆਂ ਹਰਕਤਾਂ ਤੋਂ ਚੰਗੀ ਤਰ੍ਹਾਂ ਜਾਣੂ ਹੋ ਜਾਂਦੀ ਹੈ। ਪਰ ਜਦੋਂ ਉਹ ਨਿੰਮੀ ਨੂੰ ਰਾਹੁਲ ਦੇ ਅਸਲੀ ਚਿਹਰੇ ਤੋਂ ਅਵਗਤ ਕਰਾਉਂਦੀ ਹੈ ਤਾਂ ਨਿੰਮੀ ਇੰਨੀ ਜ਼ਿਆਦਾ ਭੜਕ ਜਾਂਦੀ ਹੈ ਕਿ ਉਹ ਰਾਹੁਲ ਬਾਰੇ ਕੁਝ ਨਾ ਸੁਣਦੀ ਹੋਈ ਆਪਣੀ ਮਾਂ ਦਾ ਸਮਾਨ ਬਾਹਰ ਸੁੱਟ ਦਿੰਦੀ ਹੈ ਤੇ ਉਸਨੂੰ ਘਰੋਂ ਨਿਕਲ ਜਾਣ ਲਈ ਕਹਿੰਦੀ ਹੈ। ਮੀਨੂ ਦੀ ਹੈਰਾਨਗੀ ਦਾ ਟਿਕਾਣਾ ਨਹੀਂ ਰਹਿੰਦਾ। ਮੀਨੂ ਬਿਨਾਂ ਕੋਈ ਸਵਾਲ-ਜਵਾਬ ਕਰੇ ਭਰੇ ਮਨ ਨਾਲ ਉੱਥੋਂ ਤੁਰ ਪੈਂਦੀ ਹੈ। ਮੀਨੂ ਕੋਲ ਰਹਿਣ ਲਈ ਕੋਈ ਟਿਕਾਣਾ ਨਹੀਂ ਹੁੰਦਾ। ਅੰਤ ਉਹ ਸ਼ਹਿਰ ਦੇ ਇੱਕ ਬਿਰਧ ਆਸ਼ਰਮ ਵਿੱਚ ਪਹੁੰਚ ਜਾਂਦੀ ਹੈ। ਹੈਰਾਨੀਜਨਕ ਗੱਲ ਉਦੋਂ ਵਾਪਰਦੀ ਹੈ ਜਦੋਂ ਆਪਣੇ ਪਤੀ ਰਾਜ ਨੂੰ ਉੱਥੇ ਵੇਖਦੀ ਹੈ। ਦੋਵੇਂ ਇੱਕ ਦੂਜੇ ਵੱਲ ਵੇਖ ਕੇ ਨਜ਼ਰਾਂ ਝੁਕਾ ਲੈਂਦੇ ਹਨ। ਮੀਨੂ ਕੰਬਦੀ ਆਵਾਜ਼ ਵਿੱਚ ਰਾਜ ਨੂੰ ਪੁੱਛਦੀ ਹੈ, "ਤੁਸੀਂ ਇੱਥੇ ਕਿਵੇਂ?" ਰਾਜ ਭਰੇ ਮਨ ਨਾਲ, "ਤੇਰੇ ਤੋਂ ਬਾਅਦ ਮੈਂ ਦੁਬਾਰਾ ਕਿਸੇ ਨਾਲ ਵਿਆਹ ਕਰਵਾਇਆ ਤੇ ਉਸ ਦੂਜੇ ਵਿਆਹ ਤੋਂ ਹੋਏ ਪੁੱਤਰ ਨੇ ਅੱਜ ਮੈਨੂੰ ਇੱਥੇ ਪਹੁੰਚਾ ਦਿੱਤਾ," ਕਹਿ ਅੱਖਾਂ ਭਰ ਲੈਂਦਾ ਹੈ। "ਪਰ ਤੂੰ ਇੱਥੇ?" ਮੀਨੂ ਰਾਜ ਨੂੰ ਆਪਣੀ ਸਾਰੀ ਹੱਡਬੀਤੀ ਸੁਣਾਉਂਦੀ ਹੈ। ਦੋਵੇਂ ਇੱਕ ਦੂਜੇ ਦੀ ਇਹ ਹਾਲਤ ਵੇਖ ਰੋਣ ਲੱਗਦੇ ਹਨ ਤੇ ਆਪਣੇ ਕੀਤੇ 'ਤੇ ਪਛਤਾਉਂਦੇ ਹਨ। ਦੋਵਾਂ ਨੂੰ ਹੀ ਆਪਣੀ ਗਲਤੀ ਦਾ ਅਹਿਸਾਸ ਹੋ ਜਾਂਦਾ ਹੈ। ਰਾਜ ਮੀਨੂ ਤੋਂ ਉਸਦੇ ਮਾਂ-ਪਿਓ ਬਾਰੇ ਪੁੱਛਦਾ ਹੈ ਤੇ ਮੀਨੂ ਆਖਦੀ ਹੈ, ਉਸ ਨੂੰ ਉਹਨਾਂ ਬਾਰੇ ਕੁਝ ਨਹੀਂ ਪਤਾ। ਉਸ ਨੇ ਕਦੇ ਪਿੱਛੇ ਮੁੜ ਕੇ ਦੁਬਾਰਾ ਨਹੀਂ ਵੇਖਿਆ। ਉਹ ਕਹਿੰਦੀ ਹੈ ਕਿ ਉਸ ਕੋਲ ਆਪਣੇ ਮਾਂ-ਪਿਓ ਨਾਲ ਨਜ਼ਰਾਂ ਮਿਲਾਉਣ ਦੀ ਹਿੰਮਤ ਨਹੀਂ ਹੈ। ਰਾਜ ਮੀਨੂ ਨੂੰ ਸਮਝਾਉਂਦੇ ਕਹਿੰਦਾ ਹੈ ਕਿ ਮਾਂ-ਪਿਓ ਦਾ ਦਿਲ ਬਹੁਤ ਵੱਡਾ ਹੁੰਦਾ ਹੈ, ਉਸ ਨੂੰ ਆਪਣੇ ਮਾਂ-ਪਿਓ ਕੋਲ ਜ਼ਰੂਰ ਜਾਣਾ ਚਾਹੀਦਾ ਹੈ ਤੇ ਆਪਣੀ ਗਲਤੀ ਦੀ ਮਾਫ਼ੀ ਮੰਗਣੀ ਚਾਹੀਦੀ ਹੈ ਤੇ ਉਸ ਨੂੰ ਯਕੀਨ ਹੈ ਕਿ ਉਹ ਜ਼ਰੂਰ ਮਾਫ਼ ਕਰਨਗੇ। ਮੀਨੂ ਅੰਦਰ ਇੱਕ ਨਵੀਂ ਲਹਿਰ ਦੌੜ ਜਾਂਦੀ ਹੈ। ਸ਼ਾਇਦ ਇਹ ਲਹਿਰ ਉਸਦੇ ਮਾਂ-ਪਿਓ ਨਾਲ ਮਿਲਣ ਨੂੰ ਲੈ ਕੇ ਹੁੰਦੀ ਹੈ। ਉਹ ਆਪਣੇ ਮਾਂ-ਪਿਓ ਕੋਲ ਪਿੰਡ ਜਾਣ ਦਾ ਫੈਸਲਾ ਕਰ ਲੈਂਦੀ ਹੈ। ਅਗਲੀ ਸਵੇਰ ਉਹ ਆਪਣੇ ਪਿੰਡ ਦੀ ਬੱਸ ਲੈਂਦੀ ਹੈ। 2 ਘੰਟਿਆਂ ਦਾ ਸਫ਼ਰ ਉਸ ਲਈ ਸਦੀਆਂ ਦਾ ਹੋ ਨਿਬੜਦਾ ਹੈ। ਰਾਹ ਵਿੱਚ ਉਹ ਸੋਚਦੀ ਉਹ ਆਪਣੇ ਮਾਂ-ਪਿਓ ਦੇ ਨਾਲ ਮਨਰਾਜ ਤੇ ਦੀਪੀ ਭਾਬੀ ਤੋਂ ਵੀ ਮਾਫ਼ੀ ਮੰਗ ਲਵੇਗੀ। ਬੱਸ ਜਦੋਂ ਪਿੰਡ ਦੇ ਅੱਡੇ 'ਤੇ ਪਹੁੰਚਦੀ ਹੈ, ਉਸ ਦੀ ਖੁਸ਼ੀ ਦਾ ਟਿਕਾਣਾ ਨਹੀਂ ਰਹਿੰਦਾ। ਥੋੜ੍ਹਾ ਅੱਗੇ ਵਧ ਕੇ ਉਸ ਨੂੰ ਆਪਣਾ ਪਿੰਡ ਬਦਲਿਆ ਬਦਲਿਆ ਜਿਹਾ ਜਾਪਦਾ ਹੈ। ਥੋੜ੍ਹਾ ਹੋਰ ਅੱਗੇ ਵਧਦੀ ਹੈ ਤਾਂ ਨਾਲ ਲੱਗਦੇ ਘਰ ਵਿੱਚ ਤਾਈ ਕਰਤਾਰੋ ਤੁਰੀ ਆਉਂਦੀ ਹੈ। ਮੀਨੂ ਤਾਈ ਕਰਤਾਰੋ ਦੇ ਨੇੜੇ ਆ ਕੇ, "ਤਾਈ, ਮੈਂ ਕਰਤਾਰੋ।" ਤਾਈ: "ਕੌਣ ਬੀਬਾ? ਸਿਆਣਿਆ ਨਹੀਂ ਮੈਂ।" ਤਾਈ: "ਮੈਂ ਮੀਨੂ।" "ਅੱਛਾ, ਜੈਲੇ ਦੀ ਧੀ?" "ਹਾਂਜੀ।" ਤਾਈ ਘੁੱਟ ਕੇ ਗਲਵੱਕੜੀ ਪਾ ਲੈਂਦੀ, "ਕੁੜੇ, ਤੈਨੂੰ ਤਾਂ ਵੇਖਿਆਂ ਸਦੀਆਂ ਹੋ ਗਈਆਂ, ਹੋਰ ਸਭ ਸੁੱਖ ਸਾਂਦ?" ਮੀਨੂ: "ਹਾਂ ਤਾਈ, ਕਿਤੇ ਚੱਲੀ ਸਾਂ?" "ਹਾਂ ਪੁੱਤ, ਤੇਰੀ ਚਾਚੀ ਦੇ ਪੁੱਤ ਮਨਰਾਜ ਨੇ ਚੰਡੀਗੜ੍ਹ ਕੋਠੀ ਪਾਈ ਐ, ਉਹਦੇ ਮਹੂਰਤ 'ਤੇ ਸ਼ਹਿਰ ਚੱਲੀ ਸਾਂ।" ਮੀਨੂ ਹੁੱਬ ਕੇ ਬੋਲਦੀ ਹੈ, "ਤਾਈ, ਮਨਰਾਜ ਵੀਰਾ ਚੰਡੀਗੜ੍ਹ ਗਿਆ ਤਾਂ ਬੇਬੇ ਤੇ ਬਾਪੂ ਕੋਲ ਕੌਣ ਰਹਿੰਦਾ?" ਤਾਈ ਦੱਬੀ ਜਿਹੀ ਆਵਾਜ਼ ਵਿੱਚ ਕਹਿੰਦੀ ਹੈ, "ਪੁੱਤ, ਤੇਰੀ ਮਾਂ ਨੂੰ ਤਾਂ ਗੁਜ਼ਰਿਆਂ ਦਾ ਕਈ ਅਰਸੇ ਹੋ ਗਏ ਤੇ ਪਿਛਲੇ ਸਾਲ ਤੇਰਾ ਪਿਓ ਵੀ ਮੁੱਕ ਗਿਆ।" ਇਹ ਸੁਣ ਮੀਨੂ ਸੁੰਨ ਹੋ ਜਾਂਦੀ ਹੈ ਤੇ ਸੁੰਨ ਉਹ ਧਰਤੀ 'ਤੇ ਡਿੱਗ ਪੈਂਦੀ ਹੈ। ਤੁਹਾਨੂੰ ਸਾਡੀ ਕਹਾਣੀ ਚੰਗੀ ਲੱਗੀ, ਸਾਡੇ ਚੈਨਲ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ ਜੀ। ਧੰਨਵਾਦ।